ਗੁਰਦਾਸਪੁਰ ਵਿੱਚ ਲੱਗੇ ਖਾਲਿਸਤਾਂ ਜਿੰਦਾਬਾਦ ਦੇ ਨਾਰੇ ਦਲ ਖਾਲਸਾ ਦੇ ਮਾਰਚ ਨੂੰ ਲੈ ਕੇ ਸ਼ਹਿਰ ਹੋਇਆ ਸ਼ੋਨੀ ਵਿੱਚ ਤਫ਼ਤੀਲ ਪੁਲਿਸ ਅਧਿਕਾਰੀ ਨੇ ਕਿਹਾ ਦਲ ਖਾਲਸਾ ਦੇ ਮਾਰਚ ਲਈ ਨਹੀਂ 26 ਜਨਵਰੀ ਲਈ ਕੀਤੀ ਹੈ ਸੁਰੱਖਿਆ ਬਵਿਸਤਾ ਦਲ ਖਾਲਸਾ ਤੇ ਕਾਲੀ ਦਲ ਅੰਮ੍ਰਿਤਸਰ ਵੱਲੋਂ ਪੰਜਾਬ ਦੇ ਤਿੰਨ ਸ਼ਹਿਰਾਂ ਵਿੱਚ 25 ਜਨਵਰੀ ਨੂੰ ਮਾਰਚ ਕਰਨ ਦੀ ਕਾਲ ਤੇਤੀ ਕੀਤੀ ਗਈ ਸੀ ਜਿਨ੍ਹਾਂ ਵਿੱਚ ਗੁਰਦਾਸਪੁਰ ਵੀ ਸ਼ਾਮਲ ਸੀ ਦਲ ਖਾਲਸਾ ਦੇ ਆਗੂਆਂ ਨੇ 26 ਜਨਵਰੀ ਦੇ ਗਨਤੰਤਰ ਦਿਵਸ ਨੂੰ ਕਾਲੇ ਦਿਵਸ ਵਜੋਂ ਮਨਾਉਣ ਦਾ ਐਲਾਨ ਵੀ ਕੀਤਾ ਗਿਆ ਸੀ ਜਿਸ ਲਈ ਅੱਜ ਰੋਸ ਪ੍ਰਦਰਸ਼ਨ ਕੀਤਾ ਜਾਣਾ ਸੀ ਪਰ ਪੁਲਿਸ ਵੱਲੋਂ ਗੁਰਦਾਸਪੁਰ ਸ਼ਹਿਰ ਨੂੰ ਸ਼ੌਨੀ ਵਿੱਚ ਤਫ਼ਤੀਲ ਕਰ ਦਿੱਤਾ ਗਿਆ ਹੈ ਅਤੇ ਕੁਝ ਆਗੂਆਂ ਨੂੰ ਘਰ ਵਿੱਚ ਨજરਬੰਦ ਕਰ ਦਿੱਤਾ ਗਿਆ ਹੈ ਦਲ ਖਾਲਸਾ ਦੇ ਅਗੂਆਂ ਨੇ ਕਿਹਾ ਕਿ ਉਹ ਗੁਦਸਪੁਰ ਸ਼ਹਿਰ ਵਿੱਚ ਰੋਜ਼ ਪ੍ਰਦਰਸ਼ਨ ਕਰਕੇ ਰਹਿਣਗੇ ਉਥੇ ਹੀ ਪੁਲਿਸ ਅਧਿਕਾਰੀਆਂ ਨੇ ਤੇ ਮੰਨਣ ਤੋਂ ਇਨਕਾਰ ਕਰ ਦਿੱਤਾ ਕਿ ਇਹ ਸਾਰੀ ਸੁਰੱਖਿਆ ਉਹ ਵਿਸਤਾ ਦਲ ਖਾਲਸਾ ਦੇ ਪ੍ਰਦਰਸ਼ਨ ਨੂੰ ਲੈ ਕੇ ਹੈ ਐਸਪੀਡੀ ਚੁਗਰਾਜ ਨੇ ਕਿਹਾ ਕਿ ਉਹਨਾਂ ਨੂੰ ਇਸ ਤਰ੍ਹਾਂ ਦੀ ਕੋਈ ਵੀ ਇਨਫੋਰਮੇਸ਼ਨ ਨਹੀਂ ਮਿਲੀ ਸੀ ਪੁਲਿਸ ਤੋਂ ਸੁਰੱਖਿਆ ਬਾਰੇ ਪੁੱਛਣ ਤੇ ਉਹਨਾਂ ਨੇ ਕਿਹਾ ਕਿ ਇਹ ਸਾਰੀ ਸੁਰੱਖਿਆ ਅਵਸਥਾ 26 ਜਨਵਰੀ ਦੇ ਮਤੇ ਨਜ਼ਰ ਲਿਖੀ ਤੀ ਗਈ ਹੈ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਲੱਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਹਲਸਤਾਨ ਜਿੰਦਾਬਾਦ ਹਲਸਤਾਨ ਜਿੰਦਾਬਾਦ ਹਲਸਤਾਨ ਜਿੰਦਾਬਾਦ ਸਾਡਾ ਹੱਕ ਇੱਥੇ ਰੱਖ ਸਾਡਾ ਹੱਕ ਇੱਥੇ ਰੱਖ ਸਾਡਾ ਹੱਕ ਇੱਥੇ ਰੱਖ ਸਾਡਾ ਹੱਕ ਇੱਥੇ ਰੱਖ ਸੰਤ ਜਨਰਤ ਸਿੰਘ ਖਾਲਸਾ ਪੰਡਰਾਲੇ ਜਿੰਦਾਬਾਦ ਸੰਤ ਜਨਰਤ ਸਿੰਘ ਖਾਲਸਾ ਪੰਡਰਾਲੇ ਜਿੰਦਾਬਾਦ ਸ਼੍ਰੋਮਣੀ ਕਾਲੀਦਾ ਲੰਬਰਸਰ ਜਿੰਦਾਬਾਦ ਵਾਹ ਖਾਲਸਾ ਜਿੰਦਾਬਾਦ ਹੋਤ ਸਾਰੇ ਕਾਲੇ ਪਰਮਜੀਤ ਸਿੰਘ ਜਨਰਲ ਸਕੱਤਰ ਦਲ ਖਾਲਸਾ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪਿਛਲੇ ਦਿਨੀ ਭਾਰਤੀ ਗਣਤੰਤਰ ਦੇ 26 ਜਨਵਰੀ ਦੇ ਸਬੰਧ ਵਿੱਚ ਇੱਕ ਤਿੰਨ ਥਾਵਾਂ ਦੇ ਉੱਤੇ ਪੰਜਾਬ ਦੇ ਅੰਦਰ ਪ੍ਰੋਟੈਸਟ ਕਰਨ ਦਾ ਐਲਾਨ ਕੀਤਾ ਗਿਆ ਸੀ ਜਿਹੜਾ ਕਿ ਇੱਕ ਮਾਨਸੇ ਇੱਕ ਜਲੰਧਰ ਇੱਕ ਗੁਰਦਾਸਪੁਰ ਅੱਜ ਹੋਇਆ ਕਿ ਅੱਜ ਸਵੇਰੇ ਤੜਕੇ ਤੋਂ ਹੀ ਪੰਜਾਬ ਪੁਲਿਸ ਨੇ ਸਾਡੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਘਰਾਂ ਦੇ ਵਿੱਚ ਜਾ ਕੇ ਹਾਊਸ ਰੈਸਟ ਕੀਤਾ ਵੱਖਰੇ ਵੱਖਰੇ ਥਾਂਵਾਂ ਜਾ ਕੇ ਛਾਪੇਮਾਰੀ ਵੀ ਕੀਤੀ ਜਿਨ੍ਹਾਂ ਚ ਭਾਜੀ ਕਮਰਪਾਲ ਸਿੰਘ ਜਿਹੜੇ ਕਿ ਮੁੱਖ ਸਿਆਸੀ ਸਖਤਰ ਨੇ ਦਲ ਖਾਲਸਾ ਦੇ ਉਹਨਾਂ ਨੂੰ ਵੀ ਹਾਊਸ ਰੈਸਟ ਕੀਤਾ ਉਹਨਾਂ ਨੂੰ ਵੀ ਰੋਕ ਦਿੱਤਾ ਗਿਆ ਜ਼ਿਲ੍ਹਾ ਪ੍ਰਧਾਨ ਦਲ ਖਾਲਸਾ ਸਰਦਾਰ ਦਲਬਾਖ ਸਿੰਘ ਉਹਨਾਂ ਨੂੰ ਵੀ ਘਰ 'ਚ ਡੱਕਿਆ ਗਿਆ ਸਰਦਾਰ ਜਸਵਿੰਦਰ ਸਿੰਘ ਕਨੂਵਾਨ ਜਿਹੜੇ ਕਿ ਕਥਾਵਾਚਕ ਵੀ ਨੇ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਨੇ ਗੁਰਦਾਸਪੁਰ ਤੋਂ ਉਹਨਾਂ ਨੂੰ ਵੀ ਘਰ 'ਚ ਰੋਕਿਆ ਗਿਆ ਭਾਈ ਲਖਵੀਰ ਸਿੰਘ ਨੂੰ ਰੋਕਿਆ ਗਿਆ ਔਰ ਹੋਰ ਬਹੁਤ ਸਾਰੇ ਨੌਜਵਾਨਾਂ ਨੂੰ ਜਿਨ੍ਹਾਂ ਨੇ ਇੱਥੇ ਜਥੇ ਲੈ ਕੇ ਪਹੁੰਚਣਾ ਸੀ ਉਹਨਾਂ ਨੂੰ ਰੋਕਿਆ ਗਿਆ ਅਸੀਂ ਫਿਰ ਵੀ ਮਾਰਚ ਕਰਾਂਗੇ ਆਪਣੀ ਰੋਸ ਪ੍ਰੋਟੈਸਟ ਜਿਹੜੇ ਉਹ ਜ਼ਾਹਿਰ ਕਰਾਂਗੇ ਜੇ ਪ੍ਰਸ਼ਾਸਨ ਸਾਨੂੰ ਰੋਕੇਗਾ ਤੇ ਅਸੀਂ ਉਹਦੇ ਬਾਵਜੂਦ ਵੀ ਪ੍ਰੋਟੈਸਟ ਕਰਾਂਗੇ ਕਿਹਾ ਜਾ ਰਿਹਾ ਕਿ ਸ਼ਿਵਸੰਨ ਵੀ ਕਾਲ ਦਿੱਤੀ ਹੈ ਕਿ ਜੇ ਤੁਸੀਂ ਪ੍ਰੋਟੈਸਟ ਕਰਦੇ ਹੋ ਉਹ ਵੀ ਕਰਨਗੇ ਫਿਰ ਬਰਾਬਰ ਮੈਨੂੰ ਲੱਗਦਾ ਕਿ ਅਸੀਂ ਪਹਿਲਾਂ ਕਹਿ ਚੁੱਕੇ ਹਾਂ ਸਾਡਾ ਉਹਦੇ ਵਿੱਚ ਜਿਹੜਾ ਰੋਸ ਹੈ ਜ਼ਾਹਿਰ ਅਸੀਂ ਜਿਹੜੀ ਸਿੱਖਾਂ ਦਾ ਪਿਛਲੇ 70 75 ਸਾਲ ਦਾ ਇੱਥੇ ਪੰਜਾਬ 'ਚ ਤਜਰਬਾ ਆਇੰਦੀ ਹੈ ਜੇ ਤਜਰਬਾ ਸੀ ਉਹਦਾ ਰੋਸ ਸੁਖਾਵਾ ਕਰਨਾ ਉਹ ਜਿਹਦੇ ਨਾਲ ਕਰ ਰਹੇ ਨੇ ਸਾਡਾ ਇੱਕ ਰਾਈਟ ਹੈ ਸਾਡਾ ਹੱਕ ਹੈ ਅਸੀਂ ਜੈਨੂਨ ਕਰ ਰਹੇ ਹਾਂ ਔਰ ਉਹ ਸਿਰਫ ਸਾਡੇ ਖਿਲਾਫ ਕਰ ਰਹੇ ਨੇ ਸਾਡੀ ਜਿਹੜੀ ਆਵਾਜ਼ ਆ ਉਹਨੂੰ ਦਬਾਉਣ ਲਈ ਜਾਂ ਇੱਕ ਲੜਾਈ ਵਾਲਾ ਮਾਹੌਲ ਬਣਾਉਣ ਲਈ ਸੋ ਗਲਤ ਹੈ ਤੁਸੀਂ ਪ੍ਰੈਸ ਕਰੋਗੇ ਪੂਰਾ ਬਿਲਕੁਲ ਕਰਾਂਗੇ ਜੇਕਰ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਉਹਨਾਂ ਨੂੰ ਕਰਨ ਦੇ ਉਹਨਾਂ ਦੀ ਕਾਰਵਾਈ ਜੋ ਵੀ ਹੋਏਗੀ ਅਸੀਂ ਤਿਆਰ ਹਾਂ ਤਾਂ ਸਾਰਿਆਂ ਨੂੰ ਪਤਾ ਹੈ ਕਿ 26 ਜਨਵਰੀ ਜਿਹੜੀ ਆ ਉਹ ਆ ਰਹੀ ਹੈਗੀ ਹੈ ਔਰ 26 ਜਨਵਰੀ ਨੂੰ ਮੁੱਖ ਰੱਖਦੇ ਹੋਏ ਜਿਹੜੀ ਸਿਕਿਉਰਿਟੀ ਉਹ ਮੱਦੇਨਜ਼ਰ ਜਿਹੜੀ ਪੂਰੇ ਸ਼ਹਿਰ ਦੇ ਵਿੱਚ ਚੈਕਿੰਗਸ ਕੀਤੀਆਂ ਜਾ ਰਹੀਆਂ ਨੇ ਔਰ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਇਹ ਜਿਹੜੇ ਹੈਗੇ ਆ ਉਹ ਸਰਚ ਆਪਰੇਸ਼ਨਸ ਕੀਤੇ ਜਾ ਰਹੇ ਨੇ ਭੀੜ ਭੜਾਕੇ ਵਾਲੀਆਂ ਜਿਹੜੀਆਂ ਜਗ੍ਹਾ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਔਰ ਜਿਹੜੀ ਪਬਲਿਕ ਦੀ ਸੇਫਟੀ ਜਿਹੜੇ ਸਾਡੇ ਇੱਥੇ ਦੇ ਵਸਨੀਕ ਨੇ ਉਹਨਾਂ ਦੀ ਸੇਫਟੀ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਬਰਦਾਸਤਪੁਰ ਪੁਲਿਸ ਦੀ ਆਰ ਬਕੂਪੀ ਬਰਦਾਸਤਪੁਰ ਪੁਲਿਸ ਉਸ ਚੀਜ਼ ਨੂੰ ਮਤੇ ਨਜ਼ਰ ਰੱਖਦੇ ਹੋਏ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਚੈਕਿੰਗਸ ਕਰਵਾ ਰਹੀ ਹੈ। ਕੱਲ੍ਹ ਕੱਲ੍ਹ ਅਮਰਸਰ ਤੇ ਕੱਲ੍ਹ ਕੱਲ੍ਹ ਵੀ ਕੁਝ ਕਹਿ ਗਏ। ਕੱਲ੍ਹ ਕੱਲ੍ਹ ਸਰਕਾਰ ਦਾ ਪ੍ਰੋਗਰਾਮ ਜਲਦੀ ਨਹੀਂ ਇਹਦੇ ਬਾਰੇ ਅਜੇ ਤੱਕ ਸਾਨੂੰ ਤਾਂ ਕੁਝ ਨਹੀਂ ਇਹ ਤਾਂ ਫਿਲਹਾਲ ਜਿਹੜਾ 26 ਜਨਵਰੀ ਨੂੰ ਲੈ ਕੇ ਕਿਉਂਕਿ ਬੱਸ ਸਟੈਂਡ ਹੈਗਾ ਜੀ ਬੱਸ ਸਟੈਂਡ ਦੀ ਚੈਕਿੰਗ ਹੋਣੀ ਜ਼ਰੂਰੀ ਸਗੀ। ਇਸੇ ਤਰੀਕੇ ਜਿੱਥੇ-ਜਿੱਥੇ ਹੋਰ ਜਿਵੇਂ ਰੇਲਵੇ ਸਟੇਸ਼ਨ ਹੋ ਗਿਆ ਤੇ ਜਿਹੜੇ ਭੀੜੇ ਬਾਜ਼ਾਰ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਸ ਤੋਂ ਵੱਧ ਕੀਤੇ ਜਾ ਰਹੀ ਹੈ ਕਿ 26 ਜਨਵਰੀ ਪਹਿਲੇ ਵੈਪਰਚ ਜਲ ਨੂੰ ਰੋਟੇ ਦਸਨ ਕੀਤਾ ਜਾਵੇਗਾ। ਇਹਦੇ ਬਾਰੇ ਇਹਦੇ ਬਾਰੇ ਅਜੇ ਕੁਛ ਨਹੀਂ। ਕੋਈ ਕੁਛ ਅਧਿਕਾਰੀ ਤੁਹਾਡੇ ਕਹਿ ਰਹੇ ਸੀ ਕਿ ਉਸ ਸੀਸ ਇਹਨਾਂ ਨੇ ਕਾਲ ਦਿੱਤੀ ਹੈਗੀ ਆ ਤਾਲ ਖਾਲਸਾ ਦੇ ਵਿਦ ਰੋਟ ਲੈ ਗਿਆ। ਸਾਡੇ ਧਿਆਨ 'ਚ ਇਹੋ ਜਿਹਾ ਕੁਛ ਨਹੀਂ ਹੈਗਾ। ਨਾ ਹੀ ਸਾਨੂੰ ਕੋਈ ਹੋਰ ਕੋਈ ਇਨਫੋਰਮੇਸ਼ਨ ਆਈ ਹੈ। ਇਹੋ ਜਿਹਾ ਤਾਂ ਕੁਛ ਨਹੀਂ ਹੈਗਾ। ਕਿਹੜੇ ਘੜੇਰੀ ਉੱਥੇ ਗੱਲ ਨਹੀਂ ਕੀਤੀ। ਅਸੀਂ ਹੁਣ ਬੱਸ ਸਟੈਂਡ ਹੈਗਾ ਜੀ ਰੇਲਵੇ ਸਟੇਸ਼ਨ ਹੈ। ਅੰਦਰਲੇ ਜਿਹੜੇ ਭੀੜੇ ਬਾਜ਼ਾਰ ਹੈ ਉਹ ਫੁੱਟ ਮਾਰਚ ਹੋਣਾ ਹੈਗਾ। ਸੋ ਸ ਇਹ ਧਾਰਮਿਕ ਸਥਾਨਸ ਦਾ ਤੇ ਇਹਦੇ ਵਿੱਚ ਇਦਾਂ ਨਹੀਂ ਕੁਝ ਵੀ ਹੁੰਦਾ ਈ ਧਾਰਮਿਕ ਸਥਾਨ ਤਾਂ ਆਲਰੇਡੀ ਜਿਹੜਾ ਹੈਗਾ ਉਹ ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਦੀ ਓਟ ਆਸਰੇ ਦੇ ਵਿੱਚ ਹੈਗੇ ਨੇ ਸਾਰੇ ਬਟ ਫਿਰ ਵੀ ਅਸੀਂ ਜਿਹੜਾ ਸਿਕਿਉਰਟੀ ਨੂੰ ਬੱਦੇ ਨਜ਼ਰ ਜ਼ਰੂਰ ਸਾਰੀਆਂ ਚੀਜ਼ਾਂ ਨੂੰ ਜਿਹੜਾ ਚੈੱਕ ਕਰਦੇ ਆ ਕਿ ਪੀੜੀ ਸ਼ਹਿਰ ਵਾਸੀਆਂ ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਅਪੀਲ ਹੈ ਜੀ ਕਿ ਸਾਰੇ ਜਾਨੇ ਜਿਹੜੇ ਹੈਗੇ ਆ ਉਹ ਆਪਣੇ ਆਪਣੇ ਘਰਾਂ ਦੇ ਵਿੱਚ ਰਹਿਣ ਸੁਰੱਖਿਅਤ ਰਹਿਣ ਆਪਣੇ ਕਮਾਕਾਰਾਂ ਤੇ ਧਿਆਨ ਦਿਓ ਉਹਨਾਂ ਦੀ ਜਾਨ ਮਾਲ ਦੀ ਰਾਖੀ ਦੀ ਜ਼ਿੰਮੇਵਾਰੀ ਸਾਡੀ ਗੁਰਦਾਸਪੁਰ ਪੁਲਿਸ ਦੀ ਹੈ ਔਰ ਅਸੀਂ ਬਿਲਕੁਲ ਤਿਆਰ ਪਰ ਤਿਆਰ ਉਸ ਚੀ